ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਦੋਸਤੋ? ਦੋਸਤੋ, ਆਪਾਂ ਇਹ ਜਿਹੜੀ ਜ਼ਿੰਦਗੀ ਬਤੀਤ ਕਰ ਰਹੇ ਹਾਂ ਨਾ, ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਅਸੀਂ ਕੋਈ ਕਰਜ਼ ਉਤਾਰ ਰਹੇ ਹਾਂ। ਅਸੀਂ ਪਲ ਪਲ, ਛਿਨ ਛਿਨ ਰੋਜ਼ ਮਰਦੇ ਹਾਂ। ਸਾਡੇ ਕੋਲ ਕੁਝ ਇਹੋ ਜਿਹੀ ਚੀਜ਼ ਨਹੀਂ ਹੈ ਕਿ ਜਿਹਦੇ ਨਾਲ ਅਸੀਂ ਆਪਣੇ ਆਪ ਨੂੰ ਸਹੀ ਸਾਬਤ ਕਰ ਸਕੀਏ ਔਰ ਸਹੀ ਕਹਿ ਸਕੀਏ ਕਿ ਅਸੀਂ ਸਹੀ ਹਾਂ। ਸੋ ਦੋਸਤੋ, ਬੜੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਖਾ ਜਾਂਦੀਆਂ ਨੇ, ਬਹੁਤ ਇਹੋ ਜਿਹੀਆਂ ਚੀਜ਼ਾਂ ਨੇ। ਮੈਂ ਤੁਹਾਨੂੰ ਇੱਕ ਆਪਣੀ ਚੀਜ਼ ਦੱਸਦਾ ਕਿ ਮੈਂ ਕਿਵੇਂ ਪਲ ਪਲ, ਛਿਨ ਛਿਨ ਮਰਦਾ। ਜਦੋਂ ਮੈਂ ਨੌਜਵਾਨ ਸੀਗਾ ਜਾਂ ਯੰਗ ਸੀਗਾ, ਪੜ੍ਹਦਾ ਸੀ ਕਾਲਜ ਸਕੂਲ 'ਚ, ਤਾਂ ਮੇਰਾ ਬਾਪ ਮੈਨੂੰ ਬਹੁਤ ਟੋਕਦਾ ਹੁੰਦਾ ਸੀ। ਦੁੱਧ ਦਾ ਧੋਤਾ ਹੋਇਆ ਕੋਈ ਇਨਸਾਨ ਨਹੀਂ ਹੈ, ਹਰ ਇਨਸਾਨ 'ਚ ਕੋਈ ਨਾ ਕੋਈ ਐਬ ਹੁੰਦੇ ਨੇ, ਮੇਰੇ 'ਚ ਵੀ ਸੀਗੇ। ਪਰ ਜਦੋਂ ਮੇਰਾ ਬਾਪ ਮੈਨੂੰ ਰੋਕਦਾ ਸੀ ਨਾ ਕਿ ਕਾਕਾ ਆਹ ਨਾ ਕਰ, ਉਹ ਨਾ ਕਰ, ਪੜ੍ਹ, ਤੇਰੇ ਕੰਮ ਆਊਗੀ ਜ਼ਿੰਦਗੀ 'ਚ ਪੜ੍ਹਾਈ, ਮੈਂ ਸਮਝਦਾ ਸੀ ਯਾਰ ਇਹ ਬੇਫਜ਼ੂਲ ਹੀ ਡਾਂਟਦੇ ਰਹਿੰਦੇ ਨੇ। ਮੈਨੂੰ ਬੜੀ ਇਰੀਟੇਸ਼ਨ ਹੋਣੀ, ਬੜਾ ਖਿਝ ਆਉਣੀ, ਪਰ ਮੈਂ ਨਾ ਸਮਝ ਬਣ ਕੇ, ਅਣਜਾਣ ਹੋ ਕੇ ਉਹਨਾਂ ਦੀ ਗੱਲ ਸੁਣੀ ਅਣਸੁਣੀ ਕਰ ਦਿੰਦਾ ਸੀ। ਮੈਨੂੰ ਨਹੀਂ ਸਮਝ ਸੀ ਕਿ ਉਹ ਮਾਂ ਪਿਓ ਦੀਆਂ ਗਾਲਾਂ ਘਿਓ ਦੀਆਂ ਨਾਲਾਂ ਸੀ। ਮੈਂ ਘਿਓ ਦੀਆਂ ਨਾਲਾਂ ਨਹੀਂ ਸਮਝਦਾ ਸੀ, ਮੈਂ ਸਮਝਦਾ ਸੀ ਮੈਨੂੰ ਤਾਂ ਪਰੇਸ਼ਾਨ ਕਰਨ ਵਾਸਤੇ ਬੈਠੇ ਨੇ। ਮੈਂ ਹਰ ਵੇਲੇ ਖਿਝਿਆ ਰਹਿਣਾ ਕਰਨਾ, ਕਿਸੇ ਯਾਰਾਂ ਦੋਸਤਾਂ 'ਚ ਬੈਠਣਾ ਤਾਂ ਟੋਕ ਦੇਣਾ, ਕਿਸੇ ਨੇ ਡਾਂਟਣਾ ਕਿ ਆਹ ਨਾ ਕਰ, ਉਹ ਨਾ ਕਰ। ਸੋ ਮੈਨੂੰ ਇਹ ਚੀਜ਼ਾਂ ਬੜੀਆਂ ਖਲਦੀਆਂ ਰਹਿੰਦੀਆਂ ਸੀ ਕਿ ਪਤਾ ਨਹੀਂ ਸਾਨੂੰ ਜਿਊਣ ਕਿਉਂ ਨਹੀਂ ਦਿੰਦੇ, ਮੇਰੀ ਯੰਗ ਉਮਰ ਹੈ, ਮੈਂ ਇੰਜੋਏ ਕਰਨ ਦੀ ਲਾਈਫ ਹੈ, ਮੈਂ ਹੋਰ ਕਿਹੜੀ ਉਮਰ 'ਚ ਇੰਜੋਏ ਕਰਾਂਗਾ, ਬੁੱਢੇ ਹੋ ਕੇ ਥੋੜ੍ਹੇ ਇੰਜੋਏ ਹੋਣੇ ਨੇ। ਮੈਂ ਇਹ ਗੱਲਾਂ ਸੋਚਦਾ ਹੁੰਦਾ ਸੀ ਕਿ ਪਤਾ ਨਹੀਂ ਯਾਰ ਕਦੋਂ ਮੇਰੇ ਫਾਦਰ ਸਾਹਿਬ ਮੈਨੂੰ ਡਾਂਟਣੋਂ ਹਟਣਗੇ, ਕਦੀ ਰੋਕਾ ਟੋਕੀ ਬੰਦ ਹੋਏਗੀ। ਪਰ ਅੱਜ ਸਮੇਂ ਦੇ ਹਥਿਆਰ ਨੇ ਮੇਰੇ ਬਾਪ ਨੂੰ ਮੇਰੇ ਤੋਂ ਖੋਹ ਲਿਆ ਔਰ ਮੈਨੂੰ ਸਾਰੀ ਘਰ ਦੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਪੈ ਗਈ। ਮੇਰੇ ਦੋ ਬੱਚੇ, ਵਾਈਫ। ਮੈਨੂੰ ਉਹ ਗੱਲਾਂ ਯਾਦ ਆਉਣ ਲੱਗ ਪਈਆਂ ਕਿ ਮੇਰਾ ਬਾਪ ਕਹਿੰਦਾ ਹੁੰਦਾ ਸੀ, ਬੇਟਾ ਕਰ ਲੈ ਕੁਛ, ਤੇਰੇ ਕੰਮ ਆਏਗਾ। ਮੈਨੂੰ ਉਹ ਗੱਲਾਂ ਯਾਦ ਆਉਣੀਆਂ ਸ਼ੁਰੂ ਹੋ ਗਈਆਂ, ਬੱਚਾ ਪੈਸਾ ਵੇਸਟ ਨਾ ਕਰ, ਜੋੜ ਕੁਛ, ਤੇਰੇ ਕੰਮ ਆਏਗਾ।
ਅਸੀਂ ਮਸਤੀ ਦੀ ਧੁਨ ਦੇ ਵਿੱਚ ਯਾਰਾਂ ਦੋਸਤਾਂ ਤੇ ਪੈਸੇ ਲੁਟਾਉਂਦੇ ਰਹੇ, ਬੇਪਰਵਾਹ ਹੋ ਕੇ ਖਰਚੇ ਕਰਨੇ, ਸਮੇਂ ਬਰਬਾਦ ਕਰਦੇ ਰਹੇ, ਸਮੇਂ ਨੂੰ ਨਹੀਂ ਸਾਂਭਿਆ, ਵਕਤ ਨੂੰ ਨਹੀਂ ਸਾਂਭਿਆ। ਅੱਜ ਬਾਪ ਯਾਦ ਆਉਂਦਾ, ਬਾਪ ਨਹੀਂ ਰਿਹਾ ਤੇ ਬਾਪ ਉਦੋਂ ਯਾਦ ਆਉਂਦਾ ਕਿ ਬਾਪ ਜੋ ਕਹਿੰਦਾ ਸੀ ਠੀਕ ਕਹਿੰਦਾ ਸੀ। ਸਮੇਂ ਇੱਕ ਇਹੋ ਜਿਹਾ ਹਥਿਆਰ ਹੈ, ਸਭ ਕੁਝ ਭੁਲਾ ਦਿੰਦਾ, ਪਰ ਤੁਸੀਂ ਕਦੀ ਆਪਣੇ ਮਾਂ ਬਾਪ ਦੀ ਯਾਦ, ਉਹਨਾਂ ਦੀਆਂ ਨਸੀਹਤਾਂ ਨਹੀਂ ਭੁਲਾ ਸਕਦੇ। ਤੁਹਾਨੂੰ ਸਾਰੀ ਜ਼ਿੰਦਗੀ ਯਾਦ ਆਉਂਦੀਆਂ ਰਹਿਣਗੀਆਂ, ਮਰਤੇ ਦਮ ਤੱਕ ਯਾਦ ਆਉਂਦੀਆਂ ਰਹਿਣਗੀਆਂ ਕਿ ਮੇਰਾ ਬਾਪ ਮੈਨੂੰ ਡਾਂਟਦਾ ਸੀ ਤਾਂ ਚੰਗਾ ਸੀ। ਸੋ ਅੱਜ ਅਸੀਂ ਬੜੀ ਕਮੀ ਮਹਿਸੂਸ ਕਰ ਰਹੇ ਹਾਂ ਆਪਣੇ ਬਾਪ ਦੀ। ਬਾਪੂ ਬਾਪੂ ਕਹਿੰਦੇ ਸੀ, ਬੜਾ ਸੁੱਖ ਪਾਉਂਦੇ ਸੀ। ਬਾਪੂ ਬਾਪੂ ਕਹਾਇਆ ਤੇ ਬੜਾ ਦੁੱਖ ਪਾਇਆ। ਬਾਪ ਨਾਮ ਹੀ ਐਸਾ ਹੈ ਕਿ ਮਨ ਨੂੰ ਤਸੱਲੀ ਹੋ ਜਾਂਦੀ ਹੈ ਜਦੋਂ ਜ਼ੁਬਾਨ ਤੇ ਬਾਪ ਦਾ ਨਾਮ ਆਉਂਦਾ ਹੈ। ਜਦੋਂ ਬਾਪ ਦਾ ਹੱਥ ਪਿੱਠ ਤੇ ਹੁੰਦਾ ਹੈ ਤਾਂ ਬੰਦਾ ਸ਼ੇਰ ਬਣ ਜਾਂਦਾ ਹੈ। ਉਹ ਗੱਲ ਤੁਸੀਂ ਸਭ ਨੇ ਸੁਣੀ ਹੋਣੀ ਹੈ ਕਿ ਇੱਕ ਬਾਪ ਆਪਣੇ ਬੱਚੇ ਨੂੰ ਪੜ੍ਹਾਉਂਦਾ ਲਿਖਾਉਂਦਾ ਹੈ, ਬੜੀ ਮਿਹਨਤ ਕਰਕੇ ਉਹਨੂੰ ਕਾਮਯਾਬ ਕਰਦਾ ਹੈ। ਉਹ ਬਾਪ ਬਹੁਤ ਖੁਸ਼ ਹੁੰਦਾ ਹੈ ਜਦੋਂ ਉਹਦਾ ਬੇਟਾ ਜੱਜ ਬਣ ਜਾਂਦਾ। ਉਹ ਕਹਿੰਦਾ ਚਲੋ ਜੱਜ ਕਹਿ ਲਓ ਜਾਂ ਡੀਸੀ ਕਹਿ ਲਓ, ਜੋ ਵੀ, ਉਹ ਵੱਡਾ ਅਫਸਰ ਬਣ ਜਾਂਦਾ। ਉਹ ਬੇਟੇ ਨੂੰ ਮਿਲਣ ਜਾਂਦਾ ਹੈ, ਬੇਟਾ ਕੁਰਸੀ ਤੇ ਬੈਠਾ ਹੁੰਦਾ ਹੈ, ਬਾਪ ਉਹਦੇ ਕੋਲ ਚਲੇ ਜਾਂਦਾ, ਉਹਦੇ ਸਿਰ ਤੇ ਹੱਥ ਰੱਖਦਾ ਕਿ ਬੇਟਾ ਬੜਾ ਅੱਛਾ ਤੂੰ ਕਾਮਯਾਬ ਹੋ ਗਿਆ। ਜਦੋਂ ਬੱਚਾ ਛੋਟਾ ਹੁੰਦਾ ਸੀ ਨਾ, ਤਾਂ ਉਹ ਕਹਿੰਦਾ ਹੁੰਦਾ ਸੀ ਕਿ ਮੇਰਾ ਬਾਪ ਦੁਨੀਆ 'ਚ ਸਭ ਤੋਂ ਤਾਕਤਵਰ ਹੈ। ਉਸਨੇ ਉਸ ਬੱਚੇ ਨੂੰ ਪੁੱਛਿਆ, ਸਿਰ ਤੇ ਹੱਥ ਰੱਖਿਆ ਸੀ ਉਹਦੇ, ਕਿ ਬੇਟਾ ਅੱਜ ਦੱਸ ਦੁਨੀਆ ਦਾ ਸਭ ਤੋਂ ਤਾਕਤਵਰ ਬੰਦਾ ਕੌਣ ਹੈ? ਬਾਪ ਨੇ ਤਾਂ ਇਸ ਲਈ ਪੁੱਛਿਆ ਕਿ ਇਹ ਕਹੇਗਾ ਪਿਓ ਹੈ, ਕਿਉਂਕਿ ਮੈਂ ਇਹਨੂੰ ਪੜ੍ਹਾਇਆ ਲਿਖਾਇਆ, ਮੈਂ ਇਹਨੂੰ ਡੀਸੀ ਬਣਾਇਆ ਜਾਂ ਜੱਜ ਬਣਾਇਆ। ਬੇਟਾ ਬੋਲਿਆ, ਜੀ ਦੁਨੀਆ ਦਾ ਸਭ ਤੋਂ ਤਾਕਤਵਰ ਬੰਦਾ ਮੈਂ ਹਾਂ। ਬਾਪ ਨੂੰ ਬੜਾ ਦੁੱਖ ਲੱਗਿਆ। ਬਾਪ ਨਿੰਮੋ ਝੂਣਾ ਜਿਹਾ ਹੋ ਕੇ ਉਹ ਸਿਰ ਤੋਂ ਹੱਥ ਚੁੱਕਿਆ ਤੇ ਬਾਹਰ ਨੂੰ ਨਿਕਲ ਪਿਆ। ਉਹਨੂੰ ਦੁੱਖ ਲੱਗਿਆ, ਕਹਿੰਦਾ ਬੇਟਾ ਮੈਂ 1-2 ਮਿੰਟ ਆਇਆ ਜਰਾ, ਮੈਂ ਕੰਮ ਹੈ ਮੈਨੂੰ ਕੋਈ। ਜਦੋਂ ਬਾਪ ਗੇਟ ਤੱਕ ਪਹੁੰਚਿਆ ਤੇ ਕਹਿੰਦਾ, ਪਾਪਾ ਕਿੱਥੇ ਚੱਲੇ ਹੋ? ਇੱਕ ਵਾਰੀ ਫਿਰ ਪੁੱਛ ਲਓ ਕਿ ਦੁਨੀਆ ਦਾ ਸਭ ਤੋਂ ਤਾਕਤਵਰ ਬੰਦਾ ਕੌਣ ਹੈ। ਕਹਿੰਦਾ ਬੇਟਾ ਤੂੰ ਜਵਾਬ ਦੇ ਤਾਂ ਦਿੱਤਾ ਹੈ। ਕਹਿੰਦਾ ਪਾਪਾ ਇੱਕ ਵਾਰ ਫੇਰ ਪੁੱਛੋ। ਉਹਨੇ ਫੇਰ ਪੁੱਛਿਆ ਕਿ ਬੇਟਾ ਦੁਨੀਆ ਦਾ ਸਭ ਤੋਂ ਤਾਕਤਵਰ ਬੰਦਾ ਕੌਣ ਹੈ? ਕਹਿੰਦਾ ਮੇਰਾ ਬਾਪ।
ਕਹਿੰਦਾ, ਹੁਣੇ ਤਾਂ ਤੂੰ ਕਿਹਾ ਸੀ ਕਿ ਮੈਂ ਆ ਦੁਨੀਆ ਦਾ ਸਭ ਤੋਂ ਤਾਕਤਵਰ ਬੰਦਾ। ਕਹਿੰਦਾ, ਪਿਤਾ ਜੀ, ਉਸ ਵਕਤ ਤੁਹਾਡਾ ਹੱਥ ਮੇਰੇ ਸਿਰ ਤੇ ਸੀਗਾ ਔਰ ਉਸ ਵਕਤ ਮੈਂ ਦੁਨੀਆ ਦਾ ਸਭ ਤੋਂ ਤਾਕਤਵਰ ਬੰਦਾ ਸੀ ਕਿ ਮੇਰਾ ਬਾਪ ਦਾ ਹੱਥ ਮੇਰੇ ਸਿਰ ਤੇ ਹੈ। ਜਦੋਂ ਉਹਦੇ ਸਿਰ ਤੋਂ ਹੱਥ ਚੁੱਕ ਜਾਂਦਾ ਹੈ, ਬਾਪ ਗੇਟ ਕੋਲ ਪਹੁੰਚ ਜਾਂਦਾ ਹੈ, ਉਹ ਬਾਪ ਨੂੰ ਕਹਿੰਦਾ, ਕਿਉਂਕਿ ਉਹਦੀ ਤਾਕਤ ਹੈ ਜਿਹੜੀ ਉਹ ਬਾਪ ਹੈ। ਬਾਪ ਘਰ ਬੈਠਾ ਹੋਵੇ ਭਾਵੇਂ, ਜਦੋਂ ਬਾਪ ਹੈਗਾ ਨਾ, ਸਾਡੇ ਹੌਸਲੇ ਬੁਲੰਦ ਹੋ ਜਾਂਦੇ ਨੇ। ਅਸੀਂ ਬੁਲੰਦ ਹੌਸਲੇ ਦੇ ਨਾਲ ਸਮਾਜ ਵਿੱਚ ਜੀਂਦੇ ਹਾਂ, ਅਸੀਂ ਪਰਵਾਹ ਨਹੀਂ ਕਰਦੇ ਕਿਸੇ ਦੀ। ਪਰ ਦੋਸਤੋ, ਜਦੋਂ ਬਾਪ ਦਾ ਸਾਇਆ ਸਿਰ ਤੋਂ ਉੱਠ ਜਾਂਦਾ ਨਾ, ਤਾਂ ਇਨਸਾਨ ਕਮਜ਼ੋਰ ਨਹੀਂ, ਖਤਮ ਹੋਣ ਦੇ ਬਰਾਬਰ ਤੇ ਆ ਜਾਂਦਾ ਹੈ। ਆਸਰਾ ਭਾਲਦਾ ਹੈ, ਓਟ ਭਾਲਦਾ ਹੈ। ਅਕਬਰ ਦਾ ਜਦੋਂ ਬਾਪ ਮਰਿਆ ਨਾ, ਅਕਬਰ ਦੀ ਘਰ ਵਾਲੀ ਮਰੀ, ਅਕਬਰ ਦਾ ਬੱਚਾ ਮਰਿਆ, ਉਹ ਨਹੀਂ ਰੋਇਆ। ਬਾਪ ਮਰੇ ਤੇ ਬੜਾ ਰੋਇਆ। ਉਹ ਕਹਿੰਦਾ ਵੀ ਤੂੰ ਇੰਨਾ ਕਿਉਂ ਰੋ ਰਿਹਾ ਬਾਪ ਦੇ ਮਰੇ ਤੇ, ਅੱਗੇ ਤਾਂ ਤੂੰ ਇੰਨਾ ਕਦੀ ਦੁੱਖ ਨਹੀਂ ਕੀਤਾ। ਕਹਿੰਦਾ, ਮੈਨੂੰ ਅਕਬਰੂ ਕਹਿਣ ਵਾਲਾ ਚਲਾ ਗਿਆ, ਮੈਨੂੰ ਅਕਬਰੂ ਕੌਣ ਕਹੇਗਾ? ਬਾਦਸ਼ਾਹ ਸਲਾਮਤ ਤਾਂ ਸਾਰੇ ਕਹਿੰਦੇ ਨੇ, ਮੈਨੂੰ ਅਕਬਰੂ ਕੌਣ ਕਹੇਗਾ? ਸੋ ਆਪਣੇ ਮਾਂ ਬਾਪ ਨੂੰ ਆਪਣੇ ਹੁੰਦਿਆਂ ਸੰਭਾਲੋ, ਉਹਨਾਂ ਦੀ ਸੇਵਾ ਭਾਵ ਕਰੋ, ਬੜਾ ਫਲ ਮਿਲਦਾ ਜੇ ਮਾਂ ਬਾਪ ਦੀ ਸੇਵਾ ਦੇ ਵਿੱਚ, ਬਹੁਤ ਫਲ ਮਿਲਦਾ ਜੇ। ਦੇਖੋ, ਮਾਂ ਬਾਪ ਦੀ ਸੇਵਾ ਦੇ ਫਲ ਦੀਆਂ ਤੁਸੀਂ ਬਹੁਤ ਕਹਾਣੀਆਂ ਸੁਣੀਆਂ ਹੋਣੀਆਂ ਨੇ। ਸੋ ਇਹਨਾਂ ਕਹਾਣੀਆਂ ਤੇ ਅਮਲ ਕਰਿਆ ਕਰੋ, ਇਹਨਾਂ ਨਸੀਹਤਾਂ ਤੇ ਅਪਣਾਓ। ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਜੇ ਤਾਂ ਜਿਉਂਦੇ ਜੀ ਆਪਣੇ ਮਾਂ ਬਾਪ ਦੀ ਸੇਵਾ ਕਰ ਲਓ। ਜੇ ਮਾਂ ਬਾਪ ਨਾ ਰਹੇ ਤਾਂ ਤੁਸੀਂ ਹੈਂਡੀਕੈਪਟ ਹੋ ਜਾਓ, ਅਧੂਰੇ ਹੋ ਜਾਓ। ਮਾਂ ਬਾਪ ਘਰ ਦਾ ਤਾਲਾ ਵੀ ਨੇ, ਘਰ ਦੇ ਰਖਵਾਲੇ ਵੀ ਨੇ, ਸਰਪ੍ਰਸਤ ਵੀ ਨੇ। ਹਰ ਇੱਕ ਚੀਜ਼ ਤੁਹਾਨੂੰ ਮਾਂ ਬਾਪ ਕੋਲੋਂ ਮਿਲਣੀ ਹੈ ਔਰ ਫ੍ਰੀ ਆਫ ਕਾਸਟ। ਤੁਸੀਂ ਕੋਈ ਸੈਲਰੀ ਨਹੀਂ ਦੇਣੀ ਉਹਨਾਂ ਨੂੰ, ਤਨਖਾਹ ਨਹੀਂ ਦੇਣੀ, ਤੁਹਾਨੂੰ ਕੁਛ ਮਿਲਣਾ ਹੈ ਉੱਥੋਂ। ਸੋ ਸਾਡੀ ਇਹੀ ਰਿਕੁਐਸਟ ਹੈ ਕਿ ਆਪਣੇ ਮਾਂ ਬਾਪ ਦੀ ਜਿਉਂਦੇ ਜੀ ਸੇਵਾ ਕਰੋ, ਕੱਲ੍ਹ ਨੂੰ ਤੁਹਾਨੂੰ ਪਛਤਾਵਾ ਨਾ ਪਵੇ। ਬੜੀ ਮਿਹਰਬਾਨੀ, thank you, ਸ਼ੁਕਰੀਆ, ਮਿਹਰਬਾਨੀ।